ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਆ ਆਲੂ, ਇਹ ਛੋਟੇ ਛੋਟੇ ਤੇ ਥੋੜੇ ਛੋਟਿਆਂ ਤੋਂ ਵੱਡੇ, ਤੇ ਜਿਹੜੇ ਤੁਹਾਨੂੰ ਇਹ ਗ੍ਰੀਨ ਜੇ ਦਿਖ ਰਹੇ ਆ, ਇਹ ਖਰਾਬ ਨਹੀਂ ਹੁੰਦੇ, ਇਹ ਵਿੱਚੋਂ ਵੈਸੇ ਹੀ ਇਸ ਤਰ੍ਹਾਂ ਹੁੰਦੇ ਆ, ਉਪਜ ਹੀ ਇਸ ਤਰ੍ਹਾਂ ਹੁੰਦੀ ਆ ਆਲੂਆਂ ਦੀ। ਤੇ ਇਹਨਾਂ ਨੂੰ ਆਲੂਆਂ ਨੂੰ ਹੁਣ ਆਪਾਂ ਧੋ ਕੇ ਸਵਾਰ ਕੇ ਤੇ ਹੁਣ ਆਪਾਂ ਪਾ ਲਿਆ ਕੁੱਕਰ ਦੇ ਵਿੱਚ। ਕੁੱਕਰ 'ਚ ਆਪਾਂ ਪਾਵਾਂਗੇ 2-3 ਗਲਾਸ ਪਾਣੀ ਦੇ। 2-3 ਗਲਾਸ ਪਾਣੀ ਦੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਰੱਖ ਦਾਂਗੇ ਗੈਸ ਦੇ ਉੱਪਰ ਬੋਇਲ ਹੋਣ ਦੇ ਲਈ। ਬੋਇਲ ਕਰਕੇ ਆਪਾਂ ਬਣਾਵਾਂਗੇ ਇਹਨਾਂ ਦੀ ਵਧੀਆ ਰਸੇਦਾਰ ਸਬਜ਼ੀ, ਤਰੀ ਵਾਲੀ ਸਬਜ਼ੀ ਆਲੂ ਟਮਾਟਰ ਦੀ। ਹਾਂਜੀ, ਇੱਕ ਚਮਚ ਆਪਾਂ ਇੱਥੇ ਨਮਕ ਪਾਇਆ। ਇਹਦੇ ਨਾਲ ਕੀ ਹੈ, ਜਿਹੜੇ ਆਲੂ ਹੈ ਜਲਦੀ ਬੋਇਲ ਹੋ ਜਾਂਦੇ ਨੇਗੇ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਕੇ ਆਪਾਂ ਇਹਨੂੰ ਧਰਤਾ ਬੋਇਲ ਹੋਣ ਵਾਸਤੇ। ਇਹ ਆਪਾਂ ਇੱਥੇ ਫੁੱਲ ਸਪੀਡ ਦੇ ਉੱਤੇ, ਫੁੱਲ ਫਲੇਮ ਦੇ ਉੱਪਰ ਬਣਾਵਾਂਗੇ ਤਾਂ ਕਿ ਜਿਹੜਾ ਵੀ ਇਹ ਜਲਦੀ ਆਪਣੇ ਆਲੂ ਹੈ ਬੋਇਲ ਹੋ ਜਾਣ। ਇਹ ਤਿੰਨ ਚਾਰ ਆਪਾਂ ਵਿਸਲਾਂ ਲਵਾਵਾਂਗੇ, ਤਿੰਨ ਚਾਰ ਵਿਸਲਾਂ ਦੇ ਵਿੱਚ ਹੀ ਇਹ ਬਹੁਤ ਹੀ ਵਧੀਆ ਬੋਇਲ ਹੋ ਜਾਣੇ ਆ ਜਿਹੜੇ ਆਲੂ ਹੈਗੇ।
ਜਿੰਨੀ ਦੇਰ ਦੇ ਵਿੱਚ ਆਪਣੇ ਆਲੂ ਬੋਇਲ ਹੋਣਗੇ, ਉਨੀ ਦੇਰ ਦੇ ਵਿੱਚ ਆਪਾਂ ਮਸਾਲਾ ਰੈਡੀ ਕਰ ਲਾਂਗੇ। ਮਸਾਲੇ ਵਾਸਤੇ ਆਪਾਂ ਇੱਥੇ 2 ਟਮਾਟਰ ਲਏ ਆ, 2 ਵੱਡੇ ਪਿਆਜ਼ ਲਏ ਆ ਤੇ 7-8 ਕਲੀਆਂ ਆਪਾਂ ਲਸਣ ਦੀਆਂ ਲਈਆਂ ਨੇ ਤੇ ਇੱਕ ਟੁਕੜਾ ਆਪਾਂ ਅਦਰਕ ਦਾ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰਕੇ ਗ੍ਰਾਈਂਡ ਕਰ ਲਾਂਗੇ। ਇੱਧਰ ਆਪਣੇ ਆਲੂ ਹੈ ਜਿਹੜੇ ਉਹ ਬੋਇਲ ਹੋ ਚੁੱਕੇ ਨੇਗੇ। ਸਟੀਮ ਮੈਂ ਕੱਢਤੀ ਸੀ ਤੇ ਹੁਣ ਦੇਖਿਆ ਆਲੂ ਹੈ ਜਿਹੜੇ ਬਿਲਕੁਲ ਬੋਇਲ ਹੋ ਕੇ ਤਿਆਰ ਹੋ ਚੁੱਕੇ ਨੇਗੇ। ਇਹਨਾਂ ਨੂੰ ਇੱਕ ਆਪਾਂ ਟੋਕਰੀ ਦੇ ਵਿੱਚ ਕੱਢ ਲਿਆ, ਪਾਣੀ ਸੀ ਜਿਹੜਾ ਉਹ ਡਰੇਨ ਕਰਤਾ, ਆਲੂਆਂ ਨਾਲੋਂ ਪਾਣੀ ਅਲੱਗ ਕਰ ਲਿਆ ਤੇ ਆਪਾਂ ਆਲੂ ਚੈੱਕ ਕਰਦੇ ਹਾਂ ਹੁਣ ਆਪਣੇ ਆਲੂ ਹੈ ਜਿਹੜੇ ਉਹ ਕਿੰਨੇ ਕੁ ਬੋਇਲ ਹੋਏ ਨੇ। ਜੇ ਉਹਨਾਂ ਦੇ ਵਿੱਚ ਆਪਾਂ ਨੂੰ ਕਮੀ ਪੇਸ਼ੀ ਲੱਗੀ ਤਾਂ ਆਪਾਂ ਉਸ ਤਰੀਕੇ ਨਾਲ ਪਕਾ ਲਾਂਗੇ। ਆਲੂ ਆਪਣੇ ਬਿਲਕੁਲ ਐ ਸੌਫਟ ਹੋ ਚੁੱਕੇ ਨੇ, ਬੋਇਲ ਹੋ ਚੁੱਕੇ ਨੇ ਤੇ ਹੁਣ ਆਪਾਂ ਬਣਾਵਾਂਗੇ ਇਹਨਾਂ ਦੀ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਆਪਾਂ ਲਈ ਕੜਾਈ, ਕੜਾਈ ਦੇ ਵਿੱਚ ਪਾਇਆ ਆਪਾਂ ਤੇਲ, ਇੱਕ ਕੜਛੀ ਦੇ ਕਰੀਬ ਕਰੀਬ ਆਪਾਂ ਪਾ ਲਿਆ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਉਨੀ ਦੇਰ ਆਪਾਂ ਕੋਈ ਵੀ ਮਸਾਲਾ ਨਹੀਂ ਪਾਉਂਦੇ ਹੁੰਦੇਗੇ ਆਪਾਂ, ਜਿੰਨੀ ਦੇਰ ਆਪਣਾ ਤੇਲ ਚੰਗੀ ਤਰ੍ਹਾਂ ਕਲਕ ਨਹੀਂ ਜਾਂਦਾ। ਤੇ ਹੁਣ ਆਪਾਂ ਇੱਥੇ ਇੱਕ ਚਮਚਾ ਜੀਰੇ ਦਾ ਪਾਇਆ ਤੇ ਨਾਲ ਹੀ ਆਪਾਂ ਪਾਵਾਂਗੇ ਥੋੜੀ ਜਿਹੀ ਹਿੰਗ। ਇਹਨੂੰ ਚੰਗੀ ਤਰ੍ਹਾਂ ਆਪਾਂ ਕਲਕਾ ਲੈਣਾ। ਉਸ ਤੋਂ ਬਾਅਦ ਆਪਣਾ ਪਾ ਦੇਣਾ ਆਪਾਂ ਮਸਾਲਾ ਜਿਹੜਾ ਗ੍ਰਾਈਂਡ ਕੀਤਾ ਹੈਗਾ, ਸਾਰਾ ਮਿਕਸ ਕੀਤਾ, ਆਪਾਂ ਇਕੱਠਾ ਹੀ ਕਰ ਲਿਆ ਇੱਕੋ ਵਾਰੀ। ਤੁਸੀਂ ਅਲੱਗ-ਅਲੱਗ ਵੀ ਕਰ ਸਕਦੇ ਹੋ, ਪਰ ਮੈਂ ਸਾਰਾ ਇਕੱਠਾ ਮਸਾਲਾ ਹੀ ਗ੍ਰਾਈਂਡ ਕੀਤਾ ਹੈਗਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ, ਭੁੰਨ ਲਾਂਗੇ। ਜਿੰਨੀ ਦੇਰ ਇਹਦਾ ਤੇਲ ਜਿਹਾ ਸਾਰਾ ਉੱਪਰ ਨਹੀਂ ਆ ਜਾਂਦਾ, ਉਨੀ ਦੇਰ ਤਾਈਂ ਆਪਾਂ ਭੁੰਨਦੇ ਰਹਿੰਦੇ ਹੁੰਦੇ ਹੈਗੇ। ਤੇ ਜਦੋਂ ਇਹ ਥੋੜਾ ਜਿਹਾ ਕਲਕ ਗਿਆ, ਉਦੋਂ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਮਿਰਚ, ਮਸਾਲਾ, ਹਲਦੀ। ਤੇ ਹੁਣ ਆਪਣਾ ਜਿਹੜਾ ਮਸਾਲਾ ਤੁਸੀਂ ਦੇਖੋ ਕਲਰ ਚੇਂਜ ਹੋ ਗਿਆ, ਤੇਲ ਜਿਹਾ ਉੱਪਰ ਆ ਗਿਆ ਸੀ ਭੁੰਨਣ ਤੋਂ ਬਾਅਦ। ਹੁਣ ਆਪਾਂ ਪਾਇਆ ਇੱਕ ਚਮਚ ਨਮਕ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਅੱਧਾ ਚਮਚਾ ਲਾਲ ਮਿਰਚ ਤੇ ਇੱਕ ਚਮਚ ਪਾਵਾਂਗੇ ਆਪਾਂ ਹਲਦੀ।
ਤੇ ਨਾਲ ਹੀ ਆਪਾਂ ਪਾ ਦਾਂਗੇ ਅੱਧਾ ਚਮਚ ਜੀਰਾ ਪਾਊਡਰ ਤੇ ਅੱਧਾ ਚਮਚੀ ਆਪਾਂ ਪਾਵਾਂਗੇ ਧਨੀਆ ਪਾਊਡਰ ਦਾ। ਇਹਨਾਂ ਮਸਾਲਿਆਂ ਦੇ ਨਾਲ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ ਤਾਂ ਸਬਜ਼ੀ ਆਪਣੀ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ। ਸੋ ਤੁਸੀਂ ਵੀ ਜਦੋਂ ਵੀ ਬਣਾਓ ਤਾਂ ਇਹ ਮਸਾਲੇ ਜ਼ਰੂਰ ਐਡ ਕਰਿਆ ਕਰੋ ਸਬਜ਼ੀ ਦੇ ਵਿੱਚ। ਬਾਕੀ ਨਮਕ ਮਿਰਚ ਤਾਂ ਆਪਾਂ ਆਪਣੇ ਟੇਸਟ ਅਨੁਸਾਰ ਹੀ ਪਾਉਣਾ ਹੁੰਦਾ ਹੈਗਾ, ਤੇ ਆਪਾਂ ਮਸਾਲੇ ਦੇ ਵਿੱਚ ਸਾਰੇ ਮਸਾਲੇ ਪਾ ਕੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਜਿੰਨੀ ਦੇਰ ਇਹ ਭੁੰਨਦੇ ਨੇ, ਉਨੀ ਦੇਰ ਆਪਾਂ ਆਪਣੇ ਆਲੂਆਂ ਨੂੰ ਚੰਗੀ ਤਰ੍ਹਾਂ ਥੋੜ੍ਹੇ ਥੋੜ੍ਹੇ ਜਿਹੇ ਮੈਸ਼ ਕਰ ਲਾਂਗੇ। ਜ਼ਿਆਦਾ ਨਹੀਂ ਆਪਾਂ ਇਹ ਭੰਨਣੇ, ਇਸ ਤਰ੍ਹਾਂ ਥੋੜ੍ਹੇ ਜਿਹੇ ਭੰਨਣੇ ਆ, ਸੋਫਟ ਜਿਹੇ ਹੀ ਰੱਖਣੇ ਹੈਗੇ। ਤੇ ਮੈਂ ਹੱਥ ਨਾਲ ਉਹ ਕੀਤੇ ਆ, ਤੇ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਕੋਈ ਮੋਟਾ ਚਮਚਾ, ਭਾਰੀ ਚਮਚਾ ਲੈ ਕੇ ਉਹਦੇ ਨਾਲ ਵੀ ਆਲੂ ਹੈ ਜਿਹੜੇ ਮੈਸ਼ ਕਰ ਸਕਦੇ ਹੋ। ਮਸਾਲੇ ਨੂੰ ਆਪਾਂ 2 ਮਿੰਟ ਬਣਨ ਦੇ ਲਈ ਛੱਡਤਾ ਸੀ। ਮਸਾਲਾ ਆਪਣਾ ਹੁਣ ਬਣ ਕੇ ਬਿਲਕੁਲ ਰੈਡੀ ਹੈ। ਤੁਸੀਂ ਦੇਖੋ, ਪੂਰਾ ਕਲਰ ਛੱਡਤਾ ਮਸਾਲੇ ਨੇ, ਤੇਲ ਵੀ ਉੱਪਰ ਆ ਗਿਆ ਸੀਗਾ। ਤੇ ਹੁਣ ਆਪਾਂ ਜਿਹੜੇ ਆਪਾਂ ਆਲੂ ਬੋਇਲ ਕਰਕੇ ਰੱਖੇ ਹੋਏ ਆ, ਉਹ ਆਪਾਂ ਮਸਾਲੇ ਦੇ ਵਿੱਚ ਐਡ ਕਰ ਦਾਂਗੇ ਤੇ ਮਸਾਲਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੋਇਆ ਹੈਗਾ। 2 ਕੁ ਮਿੰਟ ਆਪਾਂ ਇੱਥੇ ਇਹਨੂੰ ਸੇਕ ਜ਼ਰੂਰ ਲਗਾਵਾਂਗੇ, ਕਿਉਂਕਿ ਜਿਹੜਾ ਵੀ ਇਸ ਦੇ ਵਿੱਚ ਕੋਈ ਮਾੜਾ ਮੋਟਾ ਕੱਚਾਪਣ ਹੋਇਆ, ਉਹ ਸਾਰਾ ਨਿਕਲ ਜੂਗਾ। ਤੇ ਹੁਣ ਆਪਾਂ ਇਹਨੂੰ 2 ਮਿੰਟ ਸੇਕ ਲਗਾਉਣ ਤੋਂ ਬਾਅਦ ਢੱਕਣ ਲਗਾ ਕੇ ਉਸ ਤੋਂ ਬਾਅਦ ਆਪਾਂ ਜਿਹੜੇ ਆਲੂ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਮੈਸ਼ ਕਰਕੇ ਰੱਖੇ ਸੀ, ਇਹਦੇ ਵਿੱਚ ਮਸਾਲੇ ਦੇ ਵਿੱਚ ਮਿਕਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨਾਂਗੇ। ਜਿੰਨੀ ਦੇਰ ਇਹ ਸਾਰੇ ਚੰਗੀ ਤਰ੍ਹਾਂ ਨਹੀਂ ਭੁੰਨੇ ਜਾਣਗੇ, ਉਨੀ ਦੇਰ ਆਪਾਂ ਮਸਾਲੇ ਨੂੰ ਤੇ ਆਲੂਆਂ ਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ। ਜਿੰਨੀ ਦੇਰ ਆਪਾਂ ਮਸਾਲਾ ਭੁੰਨਣ ਤੇ ਆਲੂਆਂ ਨੂੰ ਬੋਇਲ ਕਰਨ ਤੇ ਲਗਾਉਣੇ ਆ, ਉਦੋਂ ਬਹੁਤ ਹੀ ਘੱਟ ਟਾਈਮ ਦੇ ਵਿੱਚ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ, ਮਸਾਲੇ ਦੇ ਵਿੱਚ ਆਲੂ ਜਮਾਂ ਐ ਵਧੀਆ ਮਿਕਸ ਹੋ ਚੁੱਕੇ ਸੀ, ਮਿਕਸ ਮੈਚ ਵਧੀਆ ਸਹੀ ਤਰੀਕੇ ਨਾਲ ਹੋ ਗਿਆ ਸੀ ਇਹਦਾ। ਤੇ ਉਦੋਂ ਬਾਅਦ ਆਪਾਂ ਪਾਇਆ ਜਿਹੜਾ ਆਪਣੇ ਜੱਗ ਸੀਗਾ ਮਸਾਲੇ ਵਾਲਾ, ਗ੍ਰਾਈਂਡ ਕੀਤੇ ਵਾਲਾ, ਓਨਾ ਹੀ ਆਪਾਂ ਪਾਣੀ ਪਾਤਾ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਤਰੀ ਨੂੰ ਤੇ ਆਲੂਆਂ ਨੂੰ। ਆਲੂ ਤਰੀ ਦੀ ਸਬਜ਼ੀ ਹੁੰਦੀ ਹੈ ਜਿਹੜੀ, ਇਹ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ, ਤੇ ਪਰ ਇਹਦਾ ਪਕਾਉਣਾ ਬਹੁਤ ਜ਼ਰੂਰੀ ਹੁੰਦਾ। ਜੇ ਆਪਾਂ ਇਹਨੂੰ ਘੱਟ ਬਣਾਈਏ, ਘੱਟ ਰਿੰਨੀਏ, ਤਾਂ ਇਹ ਸਬਜ਼ੀ ਉਨੀ ਟੇਸਟੀ ਨਹੀਂ ਬਣਦੀ। ਹੁਣ ਆਪਾਂ ਇੱਕ ਵਾਰੀ ਫੁੱਲ ਸਪੀਡ 'ਤੇ ਇਹਨੂੰ ਬੋਇਲ ਕਰਾਂਗੇ। ਜਦੋਂ ਇਹਦਾ ਬੋਇਲ ਹੋ ਗਿਆ ਚੰਗੀ ਤਰ੍ਹਾਂ, ਉਦੋਂ ਬਾਅਦ ਸਲੋ ਫਲੇਮ ਦੇ ਉੱਤੇ ਬਣਾਈ ਆਪਾਂ ਸਬਜ਼ੀ। ਉਸ ਤੋਂ ਬਾਅਦ ਢੱਕਣ ਚੱਕ ਕੇ ਦੇਖਿਆ ਤਾਂ ਸਬਜ਼ੀ ਆਪਣੀ ਇੱਕਦਮ ਬਣ ਕੇ ਤਿਆਰ ਸੀ। ਦੇਖੋ ਕਿੰਨਾ ਉੱਤੇ ਘਿਓ ਆਇਆ ਪਿਆ, ਕਿੰਨਾ ਸੋਹਣਾ ਰੰਗ ਬਣਿਆ। ਤੇ ਜਿਹੜਾ ਮੈਂ ਧਨੀਆ ਕੱਟ ਕੇ ਸਾਈਡ 'ਤੇ ਰੱਖਿਆ ਹੋਇਆ ਸੀ, ਉਸ ਤੋਂ ਬਾਅਦ ਸਾਰਾ ਧਨੀਆ ਮੈਂ ਇਹਦੇ ਵਿੱਚ ਸਬਜ਼ੀ ਦੇ ਵਿੱਚ ਛੱਡਤਾ। ਤੇ ਇਹਨੂੰ ਹੁਣ, ਹਾਂਜੀ, ਧਨੀਆ ਆਪਾਂ ਜਿਹੜੀ ਵੀ ਸਬਜ਼ੀ ਦੇ ਵਿੱਚ ਐਡ ਕਰ ਦਿੰਦੇ ਹਾਂ, ਉਹ ਸਬਜ਼ੀ ਦਾ ਟੇਸਟ ਤੇ ਰੰਗਤ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦੀ ਹੈ ਤੇ ਖੁਸ਼ਬੂ ਵੀ ਬਹੁਤ ਸੋਹਣੀ ਆਉਣ ਲੱਗ ਜਾਂਦੀ ਹੈ। ਬਾਕੀ ਗ੍ਰੇਵੀ ਵਾਲੀ ਸਬਜ਼ੀ ਤਾਂ ਹਰੇਕ ਨੂੰ ਪਸੰਦ ਹੁੰਦੀ ਹੈ, ਹਰੇਕ ਦੀ ਫਸਟ ਚੋਇਸ ਹੁੰਦੀ ਹੈ। ਸੁੱਕੀਆਂ ਸਬਜ਼ੀਆਂ ਜਦੋਂ ਖਾ ਖਾ ਕੇ ਮਨ ਅੱਕ ਚੁੱਕਿਆ ਹੋਵੇ ਤਾਂ ਉਦੋਂ ਆਪਣੇ ਕੋਲ ਇਹੀ ਆਪਸ਼ਨ ਹੁੰਦੇ ਹੈ ਗ੍ਰੇਵੀ ਵਾਲੀਆਂ ਸਬਜ਼ੀਆਂ ਬਣਾਉਣ ਦੇ। ਤੇ ਬਾਕੀ ਤੁਸੀਂ ਦੱਸੋ ਮੇਰੀ ਸਬਜ਼ੀ ਕਿੱਦਾਂ ਦੀ ਬਣੀ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇਹ ਸਬਜ਼ੀ ਨੂੰ ਆਪਾਂ ਕਿਸੇ ਵੀ ਟਾਈਮ ਬਣਾ ਸਕਦੇ ਹਾਂ, ਮਾਰਨਿੰਗ, ਈਵਨਿੰਗ। ਬਾਕੀ ਰੋਟੀ ਨਾਲ ਖਾ ਸਕਦੇ ਹਾਂ, ਪਰਾਂਠੇ ਨਾਲ ਖਾ ਸਕਦੇ ਹਾਂ, ਚਾਵਲਾਂ ਨਾਲ, ਨਾਨ ਨਾਲ, ਪੂਰੀ ਨਾਲ, ਜਿੱਦਾਂ ਤੁਹਾਡਾ ਮਨ ਹੋਵੇ ਉਸੇ ਤਰ੍ਹਾਂ ਖਾ ਸਕਦੇ ਹਾਂ। ਗ੍ਰੇਵੀ ਵਾਲੀ ਸਬਜ਼ੀ ਹਰ ਇੱਕ ਦੀ ਫਸਟ ਚੋਇਸ ਹੁੰਦੀ ਹੈ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ। ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ।
ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।